24,000 ਏਕੜ ਤੁਸੀਂ ਪਹਿਲਾਂ ਕਿੰਨੇ ਫਾਰਮਰਸ ਨੂੰ ਡਿਸਪਲੇਸ ਕਰ ਰਹੇ ਹੋ, ਕਿੰਨਾ ਦੀ ਲਾਈਵਲੀਹੁੱਡ ਨੂੰ ਡਿਸਪਲੇਸ ਕਰ ਰਹੇ ਹੋ? ਫਿਰ ਤੁਸੀਂ ਜਿਹੜਾ ਆ ਕੇ ਤੁਹਾਨੂੰ ਮੱਥਾ ਟੇਕ ਜਾਂਦਾ, ਉਹਨੂੰ ਕਹਿੰਦੇ ਚੰਗਾ ਇਹਦੀ ਜ਼ਮੀਨ ਕੱਢ ਦਿਓ। ਕੈਬਨਿਟ ਦੀ, ਪੰਜਾਬ ਗਵਰਨਮੈਂਟ ਦੀ ਕੈਬਨਿਟ ਦੀ ਸਬ ਕਮੇਟੀ ਨੇ ਤੇ ਆਫੀਸਰ ਕਮੇਟੀ ਨੇ ਕਿਹਾ ਕਿ ਆ ਜਿਹੜੀ ਪਾਲਿਸੀ ਬਣਾਈ ਹੈ, ਇਹਦੇ ਨਾਲ 500 ਕਰੋੜ ਦਾ ਚੂਨਾ ਲੱਗਿਆ ਖਜ਼ਾਨੇ ਨੂੰ। ਕਾਈਂਡਲੀ ਸਮਝੋ, ਮਾਸਟਰਮਾਈਂਡ ਕੌਣ ਨੇ? ਜਿਹੜੇ ਸ਼ਰਾਬ ਕਾਂਡ 'ਚ ਦਿੱਲੀ ਅੰਦਰ ਰਹਿ ਕੇ ਆਏ, ਉਹ ਤਾਂ ਮਾਸਟਰਮਾਈਂਡ। ਦੇਖੋ, ਅੱਜ ਸਰਦਾਰ ਸ਼ਰਨਜੀਤ ਸਿੰਘ ਢਿੱਲੋਂ ਸਾਹਿਬ ਦੇ ਗ੍ਰਹਿ ਵਿਖੇ ਇੱਕ ਵਾਰਡ ਦੀ ਮੀਟਿੰਗ ਸੀ ਵਰਕਰਾਂ ਦੀ। ਉਹਦੇ 'ਚ ਉਹਨਾਂ ਦੇ ਵਿਚਾਰ ਵੀ ਸੁਣੇ ਆ ਔਰ ਗੱਲਬਾਤ ਵੀ ਕੀਤੀ ਆ, ਔਰ ਸਾਰਿਆਂ ਨੂੰ ਮੈਂ ਅਪੀਲ ਕਰਦਾ ਕਿ ਭਾਈ ਇਹ ਜਿਹੜਾ ਬਦਲਾਵ ਦਾ ਤਜਰਬਾ ਹੈ ਨਾ ਜੀ, ਉਹ ਬਖੂਬੀ ਸਭ ਨੇ ਕਰ ਲਿਆ। ਔਰ 3.5 ਸਾਲਾਂ 'ਚ ਮੈਂ ਕਹਿੰਦਾ ਜਿੰਨਾ ਫਲੌਪ ਜਾਂ ਫੇਲ ਇਹ ਸਰਕਾਰ ਸਾਬਿਤ ਹੋਈ ਹੈ, ਸ਼ਾਇਦ ਹੀ ਕੋਈ ਹੋਈ। ਔਰ ਇਹ ਉਹ ਸਰਕਾਰ ਹੈ ਜਿਹੜਾ ਦਿੱਲੀ ਮਾਡਲ ਦੀ ਗੱਲ ਕਰਦੀ ਸੀ। ਅੱਜ ਮੈਂ ਅਰਵਿੰਦ ਕੇਜਰੀਵਾਲ ਨੂੰ ਪੁੱਛਣਾ ਚਾਹੁੰਦਾ ਔਰ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ ਕਿ ਹੁਣ ਤਾਂ ਲੋਕਾਂ ਨੇ ਦਿੱਲੀਓਂ ਵਿਹਲਾ ਕਰਤਾ, ਔਰ ਵਿਹਲਾ ਇਸ ਕਿਸਮ ਨਾਲ ਕੀਤਾ ਕਿ ਮੁੱਖ ਮੰਤਰੀ ਨੂੰ ਵਿਹਲਾ ਕਰਤਾ। ਸੋ ਜਿਨ੍ਹਾਂ ਲੋਕਾਂ ਨੇ ਅੰਨਾ ਹਜ਼ਾਰੇ ਸਾਹਿਬ ਨੂੰ ਠੱਗਿਆ ਸੀ, ਉਹਨਾਂ ਨੇ ਮੁੜ ਕੇ ਦਿੱਲੀ ਠੱਗੀ। ਅੱਜ ਦਿੱਲੀ ਦੇ ਲੋਕਾਂ ਨੇ ਇਹਨਾਂ ਦਾ ਠੱਗੀ ਦਾ ਹਿਸਾਬ ਕਿਤਾਬ ਕੀਤਾ। ਸੋ ਦਿੱਲੀ ਮਾਡਲ ਕਿੱਡਾ ਇੱਕ ਫੇਲ ਫਲਾਪ ਮਾਡਲ ਸੀ। ਪੰਜਾਬ ਦੇ ਲੋਕਾਂ ਨੂੰ ਇਸ ਤੋਂ ਸਬਕ ਸਿੱਖਦਿਆਂ ਅੱਜ ਇੱਕ ਮੌਕਾ ਆਇਆ। ਮੈਂ ਨਹੀਂ ਕਹਿੰਦਾ ਸਰਕਾਰ ਨਾਲ ਸਿਰ ਅੜਾਓ, ਸਰਕਾਰ ਨਾਲ ਲੜਾਈ ਲੜਨੀ ਸੌਖੀ ਨਹੀਂ ਆ। ਸਰਕਾਰ ਆਉਂਦੀ ਹੈ, ਤੁਹਾਨੂੰ ਅਫਸਰਾਂ ਦਾ ਦਬਾਅ ਪਾਉਂਦੀ ਹੈ, ਸਰਕਾਰੀ ਮਸ਼ੀਨਰੀ ਦਾ ਦਬਾਅ ਪੈਂਦਾ। ਸਤਿਕਾਰ ਕਰੋ, ਮਗਰ ਵੋਟ ਸੋਚ ਸਮਝ ਕੇ ਪਾਇਓ, because ਉਸ ਵੋਟ ਦਾ ਰਿਜ਼ਲਟ ਪੰਜਾਬ ਦਾ ਭਲੇ ਜਾਂ ਨੁਕਸਾਨ 'ਚ ਰਿਜ਼ਲਟ ਕਰੂ। 4 ਲੱਖ ਕਰੋੜ ਦਾ ਪੰਜਾਬ ਕਰਜ਼ਾਈ ਕਰ ਲਿਆ ਜੀ, ਡਿਵੈਲਪਮੈਂਟ ਜ਼ੀਰੋ ਹੈ। 3.5 ਸਾਲ ਬਾਅਦ ਇਹਨਾਂ ਨੂੰ ਜਾਗ ਆਈ ਹੈ ਇੰਡਸਟਰੀਅਲ ਪਾਲਿਸੀ ਲਿਆਉਣ ਦੀ। 3.5 ਸਾਲਾਂ 'ਚ ਦੱਸ ਦੇਣ ਕਿ ਇਹਨਾਂ ਨੇ ਕਿਹੜੀ ਇੰਡਸਟਰੀ ਲੈ ਕੇ ਆਏ। ਇੰਡਸਟਰੀ ਤਾਂ ਇੱਥੋਂ ਭੱਜੀ ਜ਼ਰੂਰ ਹੈ। ਇੱਕ ਫੋਟੋ ਇੱਕ ਪਲਾਂਟ ਦੇ ਉਦਘਾਟਨ ਦੀ ਭਗਵੰਤ ਮਾਨ ਵਿਖਾ ਦੇ ਕਿ ਮੈਂ ਆਹ ਇੰਡਸਟਰੀ ਦਾ ਪਲਾਂਟ ਦਾ ਉਦਘਾਟਨ ਕੀਤਾ। ਲੋਕ ਪੰਜਾਬ 'ਚ ਜਦੋਂ ਸੇਫਟੀ ਐਂਡ ਸਿਕਿਉਰਿਟੀ ਨਹੀਂ ਹੈ, ਲਾਅ ਐਂਡ ਆਰਡਰ the collapse ਹੈ, ਤੇ ਭਾਈ ਕਿਸੇ ਨੇ ਇੱਥੇ ਇਨਵੈਸਟ ਹੀ ਨਹੀਂ ਕਰਨਾ, and that is the reality. ਔਰ ਮੈਂ ਅਰੋੜਾ ਸਾਹਿਬ ਦਾ ਭਾਸ਼ਣ ਵੇਖ ਰਿਹਾ ਸੀਗਾ, ਅਰੋੜਾ ਸਾਹਿਬ ਨੂੰ ਕਿ ਜੀ ਆ ਏਅਰਪੋਰਟ ਅਸੀਂ ਲੈ ਕੇ ਆਏ। ਅਰੋੜਾ ਸਾਹਿਬ ਨੂੰ ਪੁੱਛਿਓ, ਉਹ ਦਿਨ ਭੁੱਲ ਗਏ ਜਦੋਂ ਕਮਲ ਓਸਵਾਲ ਜੀ ਨਾਲ ਆਏ ਸੀ ਸੁਖਬੀਰ ਸਿੰਘ ਬਾਦਲ ਨਾਲ ਕੋਲ, ਔਰ ਉਹਨਾਂ ਨੇ ਤੁਹਾਨੂੰ ਦੱਸਿਆ ਸੀਗਾ ਕਿ ਅਸੀਂ ਹਲਵਾਰੇ ਦਾ ਏਅਰਪੋਰਟ, ਆਦਮਪੁਰ ਦਾ ਏਅਰਪੋਰਟ, ਸ੍ਰੀ ਅੰਮ੍ਰਿਤਸਰ ਸਾਹਿਬ ਦਾ ਏਅਰਪੋਰਟ, ਇਹਨਾਂ ਤੋਂ ਮੋਹਾਲੀ ਦਾ ਨਵਾਂ ਇੰਟਰਨੈਸ਼ਨਲ ਏਅਰਪੋਰਟ, ਇਹਦੇ ਨਾਲ ਕਨੈਕਟੀਵਿਟੀ ਕਿਵੇਂ ਪੰਜਾਬ ਦੀ ਬਿਹਤਰ ਬਣਾ ਰਹੇ। ਔਰ ਰੋਡ ਕਨੈਕਟੀਵਿਟੀ ਔਰ ਏਅਰ ਕਨੈਕਟੀਵਿਟੀ ਜੇ ਵਧੀਆ ਹੋਈ, ਉਹ ਸ਼੍ਰੋਮਣੀ ਅਕਾਲੀ ਦਲ ਵੇਲੇ ਹੋਈ, ਚਾਹੇ ਐਲੀਵੇਟਡ ਰੋਡ ਸੀ, ਚਾਹੇ ਆ ਸਦਰਨ ਬਾਈਪਾਸ ਹੈ। So these are hard realities. ਹੁਣ ਤਾਂ ਮੌਕਾ ਹੈ ਪੰਜਾਬ ਦੇ ਫੈਸਲੇ ਪੰਜਾਬੀ ਕਰਨ ਔਰ ਪੰਜਾਬ ਦਿੱਲੀ ਦੇ ਰਿਮੋਟ ਕੰਟਰੋਲ ਤੋਂ ਨਾ ਚੱਲੇ।
ਅਕਾਲੀ ਦਲ 'ਚ ਕਾਫੀ ਸੀਨੀਅਰ ਲੀਡਰ ਹੈ, ਪਰ ਘੁੰਮਣ ਹੀ ਕਿਉਂ?
ਹਾਂਜੀ,
ਅਕਾਲੀ ਦਲ 'ਚ ਕਾਫੀ ਸੀਨੀਅਰ ਲੀਡਰ ਸੀ, ਪਰ ਘੁੰਮਣ ਹੀ ਕਿਉਂ ਸਿਲੈਕਟ ਹੋਏ ਐਸ ਕੈਂਡੀਡੇਟ? ਕਿਆ ਤੁਹਾਡੇ ਫੇਸ ਵੈਲਿਊ ਤੇ ਲੋਕ ਵੋਟ ਪਾਣ ਜਾਂ ਸੁਖਬੀਰ ਸਿੰਘ ਬਾਦਲ ਜੀ?
ਇਸ ਤਰ੍ਹਾਂ ਹੈ ਜੀ, ਕੈਂਡੀਡੇਟ ਸਿਲੈਕਸ਼ਨ ਤੁਹਾਡੇ ਟੀਵੀ ਚੈਨਲ ਨੇ ਤਾਂ ਕਰਨੀ ਨਹੀਂ, ਸੁੱਖ ਨਾਲ ਉਹ ਹਲੇ ਫੈਸਲਾ ਅਸੀਂ ਕਰਨਾ।
ਓਕੇ
ਤੇ ਪਾਰਟੀ ਦੇ ਅੰਦਰ ਸਾਰਿਆਂ ਦੇ ਵਿਚਾਰ ਲੈਣ ਤੋਂ ਬਾਅਦ ਪਰਉਪਕਾਰ ਸਿੰਘ ਘੁੰਮਣ ਜੀ ਨੂੰ ਕੈਂਡੀਡੇਟ ਉਤਾਰਿਆ ਗਿਆ। ਔਰ ਮੈਨੂੰ ਇਸ ਗੱਲ ਦਾ ਮਾਣ ਹੈ that today people say that one of the best candidates that are today in this election fray, ਜਿਨੇ ਹਰ ਲੋੜਵੰਦ ਦੀ ਮਦਦ ਵੀ ਕੀਤੀ ਆ, ਜਿਨੇ ਹਿਊਮਨ ਰਾਈਟਸ ਲਈ ਵੀ ਲੜਿਆ, ਜਿਨੇ ਹਮੇਸ਼ਾ ਸੱਚ ਦਾ ਸਾਥ ਦਿੱਤਾ, ਇੱਕ ਇਮਾਨਦਾਰ ਵਧੀਆ ਇਨਸਾਨ ਹੈ, ਜਿਹਨੇ ਗਰੀਬਾਂ ਤੋਂ ਲੈ ਕੇ ਹਰ ਵਰਗ ਦੇ ਲੋਕਾਂ ਦਾ ਸਾਥ ਦਿੰਦਿਆਂ ਹੋਇਆ ਲੁਧਿਆਣੇ ਦੀ ਆਵਾਜ਼ ਬੁਲੰਦ ਕੀਤੀ ਹੈ। And he has proved his mettle as a lawyer. So ਇੱਕ ਇਸਟੈਬਲਿਸ਼ਡ ਇੰਡੀਵਿਜੂਅਲ ਜਿਹੜਾ ਅੱਜ ਲੋਕਾਂ 'ਚ ਆਇਆ, ਜਿਹਨੇ ਲੋਕਾਂ 'ਚ ਰਿਹਾ, ਮੈਂ ਸਮਝਦਾ ਉਹਨੂੰ ਮੌਕਾ ਦੇਣਾ ਚਾਹੀਦਾ, ਉਹਦੇ 'ਚ ਭਲਾ ਇਸ ਇਲਾਕੇ ਦਾ।
ਜੀ। ਇੱਕ ਪਬਲਿਕ ਰਿਵਿਊ ਹੈ, ਜਸਟ ਵੇਟ ਅ ਸੈਕਿੰਡ, ਇੱਕ ਪਬਲਿਕ ਰਿਵਿਊ ਹੈ, ਜੇ ਭਗਵੰਤ ਮਾਨ ਇਸ ਇਲੈਕਸ਼ਨ ਦੇ ਵਿੱਚ ਹਾਰ ਜੇ ਤਾਂ ਪਬਲਿਕ ਰਹਿੰਦੇ ਸਾਲਾਂ ਦੇ ਵਿੱਚ, 2 ਸਾਲਾਂ ਦੇ ਵਿੱਚ ਚੰਗਾ ਕੰਮ ਲੈ ਸਕਦੀ ਹੈ ਇਸ ਪਾਰਟੀ ਤੋਂ।
ਕਿਵੇਂ ਜੀ?
ਜੇ ਭਗਵੰਤ ਮਾਨ ਇਸ ਚੋਣਾਂ ਦੇ ਵਿੱਚ ਹਾਰ ਜਾਂਦੇ ਹੈ ਤਾਂ ਇੱਕ ਪਬਲਿਕ ਰਿਵਿਊ ਹੈ, ਤਾਂ ਆਉਣ ਵਾਲੇ 2 ਸਾਲਾਂ ਦੇ ਵਿੱਚ ਚੰਗਾ ਕੰਮ ਪਬਲਿਕ ਲੈ ਸਕਦੀ ਹੈ ਉਹਨਾਂ ਤੋਂ।
ਦੇਖੋ, ਸਰਕਾਰਾਂ ਨੇ ਆਪਣਾ ਜ਼ੋਰ ਲਾਉਣਾ ਜੀ, ਔਰ ਸਰਕਾਰ ਕਿਸ ਤਰ੍ਹਾਂ ਲੋਕਾਂ ਨੂੰ ਪ੍ਰੈਸ਼ਰਾਈਜ਼ ਕਰ ਰਹੀ ਹੈ ਇਹ ਵੀ ਫੈਕਟ ਹੈ। ਮੇਰਾ ਮੰਨਣਾ ਹੈ ਸਰਕਾਰ ਜਿਹੜੀ 4 ਲੱਖ ਕਰੋੜ ਦੀ ਕਰਜ਼ਈ ਹੈ, ਜਿਹਦੇ ਖਜ਼ਾਨੇ ਦੇ ਬਾਜੇ ਵੱਜੇ ਪਏ ਆ, ਜਿਹਨੇ ਜਨਵਰੀ ਤੋਂ ਲੈ ਕੇ ਹੁਣ ਜੂਨ ਮਹੀਨੇ ਤੱਕ 25,000 ਕਰੋੜ ਦਾ ਕਰਜ਼ਾ ਨਵਾਂ ਲੈ ਲਿਆ, ਜਿਨ੍ਹਾਂ ਨੇ ਸਾਰੇ ਫੰਡ ਸਾਰੇ ਮਹਿਕਮਿਆਂ ਤੋਂ ਵਾਪਸ ਮੰਗਾ ਲਿਆ because ਇਹਨਾਂ ਨੂੰ ਤਨਖਾਹ ਦੇਣ ਨੂੰ ਪੈਸੇ ਨਹੀਂ। ਹਾਰਡ ਰਿਐਲਿਟੀ ਇਹ ਹੈ ਕਿ ਭਗਵੰਤ ਮਾਨ ਕੁਛ ਨਹੀਂ ਕਰ ਸਕਦਾ। Bhagwant Mann is a dummy chief minister. ਕੱਲਾ ਅੰਗੂਠਾ ਲਾਉਂਦਾ, ਅੰਗੂਠੇ ਵੀ ਮੈਨੂੰ ਲੱਗਦਾ ਹੁਣ ਤਾਂ ਦਿੱਲੀ ਵਾਲਿਆਂ ਦੇ ਕੋਲ ਹੀ ਆ, ਉਹਨਾਂ ਨੇ ਜੇਬ 'ਚ ਪਾਏ, ਜਦੋਂ ਕਹਿੰਦੇ ਕੱਢਦੇ ਆ, ਹੋਰ ਕੱਖ ਨਹੀਂ ਕਰਦੇ।
ਸਰ, ਪਿੱਛੇ ਜੇ ਨਾ ਸੀਐਮ ਸਾਹਿਬ ਦਾ ਬਿਆਨ ਆਇਆ ਸੀਗਾ ਕਿ ਜਦੋਂ ਤੁਹਾਡੀ ਅਕਾਲੀ ਦਲ ਦੀ ਸੀਗੀ ਸਰਕਾਰ ਜਾਂ ਕਾਂਗਰਸ ਦੀ ਸੀਗੀ ਤੇ ਤੁਸੀਂ ਵੀ ਲਿਆ ਸੀ ਆਪਣਾ ਕਰਜ਼ਾ, ਉਹਦਾ ਵਿਆਜ ਅਸੀਂ ਦੇ ਰਹੇ ਹਾਂ।
ਇਸ ਤਰ੍ਹਾਂ ਹੈ, ਸੀਐਮ ਸਾਹਿਬ ਦੀ ਕੋਈ ਗੱਲ ਗੰਭੀਰਤਾ ਨਾਲ ਨਾ ਲਿਆ ਕਰੋ। ਪਹਿਲਾਂ ਤਾਂ ਜਦੋਂ ਕੋਈ ਬਿਆਨ ਦਿੰਦਾ ਫੂਕ ਮਰਵਾ ਕੇ ਵੇਖ ਲਿਆ ਕਰੋ ਕਿ ਸੋਫੀ ਆ ਕਿ ਖਾਧੀ ਪੀਤੀ 'ਚ ਹੈ, ਕਿਉਂਕਿ ਪ੍ਰਧਾਨ ਮੰਤਰੀ ਤੱਕ ਨੇ ਇਹਦੇ ਖਾਣ ਪੀਣ ਦਾ ਜਾਂ ਦੇਸ਼ ਦਾ ਜਿਹੜਾ ਸਪੀਕਰ ਸਾਹਿਬ ਹੈ ਪਾਰਲੀਮੈਂਟ ਦਾ, ਉਹਨੇ ਵੀ ਚਿੰਤਾ ਇੱਥੇ ਵਿਅਕਤ ਕੀਤੀ ਹੈ, ਨਾਲ ਦਿਆਂ ਨੇ ਕੀਤੀ ਹੈ। ਕਰਜ਼ਾ ਕਿੰਨਾ ਸੀ ਉਦੋਂ?
ਔਰ ਅੱਜ ਕਰਜ਼ਾ ਕਿੰਨਾ ਹੈ, ਉਹ ਰਿਐਲਿਟੀ ਹੈ, CAG ਦੀ ਰਿਪੋਰਟ ਹੈ, ਉਹਨੂੰ ਪੜ੍ਹ ਲਓ, ਉਹ 4 ਲੱਖ ਕਰੋੜ ਤੋਂ ਵੱਧ ਹੋ ਗਿਆ। ਹੁਣ ਇੱਕ ਹੁੰਦਾ ਕਰਜ਼ਾ ਲੈ ਕੇ ਤੁਸੀਂ ਕੋਈ ਕੰਮ ਕੀਤਾ, ਕਰਜ਼ਾ ਲੈ ਕੇ ਕੰਮ ਤਾਂ ਕੋਈ ਦਿਸਦਾ ਕੋਈ ਨਹੀਂ। ਅੱਜ ਲੋਕ ਕਹਿੰਦੇ ਕਿ ਚੰਨੀ ਦੇ ਪੱਚ ਹੀ ਚੰਗੇ ਸਨ, ਹਾਲਾਤ ਇਹ ਬਣ ਗਏ ਕਿ ਪੱਚ ਲਾਉਣ ਵਾਲੇ ਚੰਗੇ ਲੱਗਣ ਲੱਗ ਪਏ, ਕਿਉਂਕਿ ਮੌਜੂਦਾ ਕਰ ਹੀ ਕੱਖ ਨਹੀਂ ਰਹੇ।
ਅੱਛਾ ਮਜੀਠੀਆ ਸਾਹਿਬ,
ਇਸ ਲਈ ਰਿਐਲਿਟੀ ਵਰਸਸ ਜਿਹੜਾ ਝੂਠ ਦਾ ਪ੍ਰਚਾਰ ਹੈ ਉਹ ਬਹੁਤ ਵੱਖਰੀ ਹੈ। ਔਰ I think ਤੁਸੀਂ ਜਿਹੜੀ CAG ਦੀ ਰਿਪੋਰਟ ਹੈ ਜਾਂ ਬਜਟ ਡਾਕੂਮੈਂਟ ਨੇ ਜਾਂ ਇੰਡਸਟਰੀ ਦੇ ਜਿਹੜੇ ਇਹਦੇ 'ਚ ਵੇਰੀਅਸ ਮਾਹਿਰ ਨੇ, ਉਹ ਗੱਲ ਨੂੰ ਪੜ੍ਹੋ ਤੇ ਗੱਲ ਸਮਝ ਆਊਗੀ। ਜਿਵੇਂ ਆਹ ਪਾਣੀ ਦੀ ਵੀਡੀਓ ਨਹੀਂ ਬਣਾਤੀ, ਐ ਬੰਦ ਕਰਤਾ ਸੀ ਉਹ, ਤੇ ਪਾਣੀ ਘਟਿਆ ਜੀ ਕਿੱਥੇ ਜਾਣ ਤੋਂ? ਸੋ ਹਾਈ ਕੋਰਟ 'ਚ ਤਾਂ ਕਹਿ ਆਏ ਕਿ ਨਹੀਂ ਅਸੀਂ ਤਾਂ ਇਕੱਲੇ ਪ੍ਰਬੰਧ ਵਾਸਤੇ ਪੁਲਿਸ ਲਾਈ ਸੀ, ਅਸੀਂ ਕਿਹੜਾ ਪਾਣੀ ਰੋਕਦੇ, ਫਿਰ ਡਰਾਮਾ ਕਾਹਦਾ ਕੀਤਾ 20 ਦਿਨ ਉੱਥੇ? ਇਸ ਲਈ ਡਰਾਮੇ ਤੇ ਨਾ ਜਾਓ, ਅਸਲੀਅਤ ਨੂੰ ਵੇਖੋ।
ਅੱਛਾ ਮਜੀਠੀਆ ਸਾਹਿਬ,
ਔਰ ਲਾਅ ਐਂਡ ਆਰਡਰ ਦਾ ਕਿਸ ਤਰੀਕੇ ਦਾ ਕੋਲੈਪਸ ਹੈ, ਜੋ ਹਾਲ ਅੱਜ ਪੰਜਾਬ 'ਚ ਲਾਅ ਐਂਡ ਆਰਡਰ ਦੇ ਨੇ, ਜੇ ਸੇਫਟੀ ਐਂਡ ਸਿਕਿਉਰਿਟੀ ਨਹੀਂ ਤਾਂ ਪੰਜਾਬ 'ਚ ਇਨਵੈਸਟਮੈਂਟ ਕਿਹੜੀ ਆਉਣੀ?
ਸਰ ਐਕਸਾਈਜ਼
ਮਜੀਠੀਆ ਸਾਹਿਬ, ਮਾਈਨਿੰਗ ਨੂੰ ਲੈ ਕੇ ਸਟੈਂਡਿੰਗ ਕਮੇਟੀ ਬਣਾਈ ਹੈ ਸਰਕਾਰ ਨੇ, ਉਹਦੇ ਵਿੱਚ ਡੀਜੀਪੀ ਸ਼ਾਮਲ ਕੀਤਾ। ਤੁਸੀਂ ਤਾਂ ਮਾਈਨਿੰਗ ਨੂੰ ਲੈ ਕੇ ਸਰਕਾਰ ਨੂੰ ਘੇਰਦੇ ਨਜ਼ਰ ਆਏ ਹੋ ਕਾਫੀ ਵਾਰੀ। 7 ਬੱਚਿਆਂ ਦੀ ਮੌਤ ਹੋਈ, ਹੁਣ ਸਰਕਾਰ ਜਾਗੀ ਹੈ, ਕਿਵੇਂ ਦੇਖਦੇ ਹੋ?
ਸਾਡੀ ਗੱਲ ਤੇ ਮੋਹਰ ਲਾਤੀ। ਅਸੀਂ ਕਹਿੰਦੇ ਇਹ ਰੇਤਾ ਚੋਰ ਨੇ, ਆਪ ਹੀ ਮੰਨ ਗਏ ਆ। ਮੈਨੂੰ ਇੱਕ ਗੱਲ ਦੱਸੋ, ਸ਼ਾਇਦ ਰਿਕਾਰਡ ਕਾਇਮ ਹੋ ਗਿਆ, ਇੱਕ ਸਰਕਾਰ 'ਚ ਸ਼ਾਇਦ ਸੱਤਵਾਂ ਮੰਤਰੀ ਹੁਣ ਝਟਕਾਇਆ ਜੀ, ਸੈਵਨਥ ਮੰਤਰੀ। ਮਤਲਬ ਕਿ ਜਿਹੜਾ ਇਹ ਮੰਤਰੀ ਲਾਉਂਦੇ ਸੀ ਉਹਦੇ ਥੱਲੇ ਮਾਈਨਿੰਗ ਨਹੀਂ ਰੁਕ ਰਹੀ, ਤੇ ਫਿਰ ਕਾਰਵਾਈ ਕਿਉਂ ਨਹੀਂ ਹੋ ਰਹੀ? ਮਾਈਨਿੰਗ ਕਰਾਉਣ ਕਿਉਂ ਰਿਹਾ? ਸਾਰੀ ਪੁਲਿਸ ਰੂਲਿੰਗ ਪਾਰਟੀ ਲਾ ਰਹੀ ਹੈ, ਚੀਫ ਮਿਨਿਸਟਰ ਐਸਐਸਪੀ ਲਾ ਰਿਹਾ, ਚੀਫ ਮਿਨਿਸਟਰ ਡੀਜੀਪੀ ਲਾ ਰਿਹਾ, ਚੀਫ ਮਿਨਿਸਟਰ ਡੀਆਈਜੀ ਲਾ ਰਿਹਾ। ਹੁਣ ਚੋਰੀ ਹੋਣੀ ਹੈ ਡੀਜੀਪੀ ਨੂੰ ਮੁੱਖ ਰੱਖ ਕੇ, ਖਜ਼ਾਨੇ 'ਚ ਤਾਂ ਪੈਸੇ ਜਾ ਨਹੀਂ ਰਹੇ। ਔਰ ਹਰ ਹਲਕੇ 'ਚ ਤੁਸੀਂ ਅਜਨਾਲੇ ਚਲੇ ਜਾਓ, ਉੱਥੇ ਧਾਲੀਵਾਲ ਸਾਹਿਬ ਦਾ ਨਾਂ ਆਉਂਦਾ। ਤੁਸੀਂ ਜਿਹੜੇ ਜਿਹੜੇ ਹਲਕੇ 'ਚ ਚਲੇ ਜਾਓ, ਇਹਨਾਂ ਦੇ ਮੰਤਰੀਆਂ ਦੇ ਨਾਂ ਆ ਰਹੇ, ਕੀ ਕਾਰਵਾਈ ਹੋਈ ਹੈ? ਹਾਂ, ਜਿਨ੍ਹਾਂ ਨੇ ਮਾਈਨਿੰਗ ਰੋਕੀ ਉਹ ਐਸਐਸਪੀ ਵੀ ਝਟਕਾਏ ਆ ਤਰਨ ਤਾਰਨ ਵਾਲੇ, ਆ ਹੁਣ ਵਾਲਾ ਵੀ ਝਟਕਾਤਾ ਅਭਿਮਨਿਊ ਰਾਣਾ। ਇਸ ਲਈ ਇਹ ਸਿਰਫ ਇੱਕ ਇਲੈਕਸ਼ਨ ਸਟੰਟ ਹੈ, ਹੋਣਾ ਕੱਖ ਨਹੀਂ। ਇਹਨਾਂ ਨੂੰ ਪੁੱਛੋ 20,000 ਕਰੋੜ ਕਿੱਥੋਂ ਗਿਆ ਮਾਈਨਿੰਗ ਦਾ? ਔਰ ਸਾਰੀ ਮਾਈਨਿੰਗ ਦਾ ਮੇਨ ਸਰਗਨਾ, ਲੁੱਟ ਦੇ ਪੈਸੇ ਆਮ ਆਦਮੀ ਪਾਰਟੀ ਕੋਲ ਜਾ ਰਹੇ, ਆਪ ਕਰ ਰਹੇ ਮਾਈਨਿੰਗ, ਇਲੀਗਲ ਮਾਈਨਿੰਗ ਦੇ ਬਾਦਸ਼ਾਹ ਨੇ। ਇਸ ਲਈ ਉਹ 7 ਬੱਚਿਆਂ ਦੇ ਮੌਤ ਦਾ ਕਾਰਨ ਵੀ ਭਗਵੰਤ ਮਾਨ ਹੈ, ਔਰ ਕੋਈ ਨਹੀਂ ਇਹਦੇ 'ਚ। This is all an eye wash.
Sir, ਇੱਕ ਹਰਨਾਮ ਸਿੰਘ ਧੁੰਮਾ ਜੀ ਦੀ ਸਟੇਟਮੈਂਟ ਆਈ ਹੈ, ਉਹ ਕਹਿੰਦੇ ਕਿ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਮੈਨੂੰ ਬੋਲਣ ਦੇ ਲਈ ਕਈ ਅਕਾਲੀ ਦਲ ਦੇ ਲੀਡਰ ਉਕਸਾ ਰਹੇ ਨੇ, ਪਰ ਉਹ ਕਹਿੰਦੇ ਮੇਰਾ ਕਿਸੇ ਸਮੇਂ ਉਹਨਾਂ ਨੇ ਸਾਥ ਦਿੱਤਾ ਤੇ ਮੈਂ ਨਹੀਂ ਬੋਲਾਂਗਾ।
ਦੇਖੋ, ਧੁੰਮਾ ਸਾਹਿਬ ਨੇ ਅੱਜ ਜਿਹੜੀ ਸਟੇਟਮੈਂਟ ਦਿੱਤੀ ਹੈ, ਮੈਂ ਵੀ ਮਾੜੀ ਮੋਟੀ ਜੀ ਸੁਣੀ ਹੈ ਇੱਥੇ ਆਉਂਦਿਆਂ ਨੂੰ। ਉਹਨਾਂ ਨੇ ਜੋ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜੋ ਉਹਨਾਂ ਦੀਆਂ ਪੰਥਕ ਸੇਵਾਵਾਂ ਨੇ ਉਹਨੂੰ ਰੈਕਗਨਾਈਜ਼ ਵੀ ਕੀਤਾ ਔਰ ਉਹਦੀ ਸ਼ਲਾਘਾ ਵੀ ਕੀਤੀ। ਸੋ ਮੈਂ ਧੰਨਵਾਦੀ ਹਾਂ ਜੀ ਧੁੰਮਾ ਸਾਹਿਬ ਦਾ, ਔਰ ਬਾਕੀ ਸਮਝਣ ਵਾਲੇ ਸਮਝ ਜਾਣਗੇ ਜੀ ਜਿਹਨੇ ਜੋ ਸਮਝ।
ਸਰ, ਜਿਹੜੇ ਬਾਕੀ ਸਾਥੀ ਹੈ, ਕਿਤੇ ਨਾ ਕਿਤੇ ਉਹਨੂੰ ਲੈ ਕੇ ਜਿਵੇਂ ਵਿਰੋਧੀ ਸਵਾਲ ਚੁੱਕ ਰਹੇ ਨੇ।
ਕਿਹੜੇ ਜੀ?
ਤੁਹਾਡੇ ਜਿਹੜੇ ਬਾਗੀ ਧੜੇ ਦੇ ਨੇ, ਕਹਿੰਦੇ ਕਿ ਉਹ ਉਹਨਾਂ ਦੀ ਵੀ ਇਕਜੁੱਟਤਾ।
ਕਿਹੜੇ ਬਾਗੀ?
ਤੁਹਾਡੇ ਜਿਹੜੇ ਸਾਥੀ ਹੈਗੇ ਨੇ ਜੀ ਬਾਕੀ।
ਸਰ, ਅਕਾਲ ਤਖਤ ਵੱਲੋਂ ਸਰ ਜਿਹੜੀ ਵੀ ਬਣਾਈ ਗਈ ਹੈ ਕਮੇਟੀ ਸਰ,
ਪੰਜ ਮੈਂਬਰੀ ਕਮੇਟੀ।
ਆਜ਼ਾਦੀ ਦੀ ਗੱਲ।
ਹਾਂ ਹਾਂ,
ਉਹਨਾਂ ਵੱਲੋਂ ਇਹ ਕਿਹਾ ਗਿਆ ਕਿ ਅਗਰ ਸੁਖਬੀਰ ਸਿੰਘ ਬਾਦਲ ਨੂੰ ਹਮਾਇਤ ਚਾਹੀਦੀ ਆ ਤੇ ਆਪਣੀ ਪ੍ਰਧਾਨਗੀ ਤੋਂ ਅਸਤੀਫਾ ਦੇ ਕੇ ਅਕਾਲ ਤਖਤ ਤੇ ਪੇਸ਼ ਹੋਣ।
ਇਸ ਤਰ੍ਹਾਂ ਮੇਰਾ ਵੀਰ, ਤੁਹਾਨੂੰ ਨਾ ਇਹਦੇ 'ਚ ਸਭ ਤੋਂ ਜਿਹੜਾ ਜ਼ਰੂਰੀ ਪੁਆਇੰਟ ਹੈ ਉਹ ਹੈ ਪੰਥਕ ਯੂਨਿਟੀ। ਔਰ ਜਿਹੜੇ ਤਾਂ ਕਿਸੇ ਹੋਰ ਦੀ ਗੇਮ ਖੇਡਦੇ ਉਹਨਾਂ ਨੂੰ ਪੰਥਕ ਯੂਨਿਟੀ ਨਹੀਂ ਸਮਝ ਆਉਂਦੀ। ਇਸ ਲਈ ਮੈਂ ਤਾਂ ਸਾਰਿਆਂ ਨੂੰ ਅਪੀਲ ਕਰਦਾ ਕਿ ਇੱਥੇ ਜੇ ਕੋਈ ਵੀ ਲੀਡਰ ਹੈ ਜਿਹੜਾ ਚਾਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਕਾਮਯਾਬ ਹੋਣਾ ਚਾਹੀਦਾ, ਫਿਰ ਉਹ ਸ਼੍ਰੋਮਣੀ ਅਕਾਲੀ ਦਲ ਦੀ ਕੈਂਡੀਡੇਟ ਦੀ ਮਦਦ ਕਰੇ, ਆਪਣੀ ਪਰਸਨਲ ਈਗੋ ਨੂੰ ਛੱਡ ਕੇ ਉਹ ਪੰਥ ਦੀ ਰੀਜਨਲ ਪਾਰਟੀ ਦੀ ਮਦਦ ਕਰੇ, ਤੇ ਫਿਰ ਅਸੀਂ ਸਮਝਾਂਗੇ that they are actually committed. ਨਹੀਂ ਤਾਂ ਉਹ ਨਹੀਂ ਕਰਨਗੇ। ਸੋ ਇਨਡਾਇਰੈਕਟ ਸਪੋਰਟ ਫਿਰ ਉਹ ਭਾਵੇਂ ਕਾਂਗਰਸ ਨੂੰ ਸਮਝ ਲਓ ਤੇ ਭਾਵੇਂ ਰੂਲਿੰਗ ਪਾਰਟੀ ਨੂੰ ਸਮਝ ਲਓ, ਮਜਬੂਰੀ ਹੋਣੀ ਜਾਂ ਦਬਾਅ ਹੋਣਾ ਇਹ ਮੈਂ ਨਹੀਂ ਕਹਿ ਸਕਦਾ।
ਸਰ, ਜਾਖੜ ਸਾਹਿਬ ਵੀ ਪਿਛਲੇ ਦਿਨੀ ਇੱਕ ਸਮਾਗਮ 'ਚ ਗਏ ਸੀਗੇ, ਤਾਂ ਉਹਨਾਂ ਨੇ ਜ਼ਿਕਰ ਕੀਤਾ ਕਿ ਅਕਾਲੀ ਦਲ ਨੂੰ ਇਕੱਠੇ ਹੋਣ ਦੀ ਜ਼ਰੂਰਤ ਹੈ, ਪੰਥ ਨੂੰ ਇਕੱਠੇ ਹੋਣ ਦੀ।
ਚੰਗੀ ਸਟੇਟਮੈਂਟ ਹੈ ਜੀ, ਕੋਈ ਮਾੜੀ ਗੱਲ ਨਹੀਂ, ਚੰਗੀ ਗੱਲ ਹੈ। ਤੁਸੀਂ ਵੀ ਚਾਰ ਚੈਨਲ ਇਕੱਠੇ ਹੋ ਜਾਓਗੇ ਤੇ TRP ਹੋਰ ਵੱਧ ਜੂ।
ਲੱਗਦਾ ਕਿ ਜਿਹੜੇ
ਤੇ ਤੁਸੀਂ ਤੁਹਾਨੂੰ ਵੀ ਮੈਂ ਸਲਾਹ ਦੇ ਦਿਆਂ ਕਿ ਤੁਸੀਂ ਵੀ ਸੁਰ ਜੋੜ ਕੇ ਇਕੱਠੇ ਹੋ ਜਾਓ, ਇੱਕੋ ਚੈਨਲ 'ਚ ਆ ਜਾਓ ਤੇ ਫਿਰ ਇੱਕੋ ਚੈਨਲ ਦੀ ਬੱਲੇ ਬੱਲੇ ਹੋ ਜੂ, ਤੇ ਬਾਕੀ ਐਵੇਂ ਨਹੀਂ ਨਾ ਜ਼ੋਰ ਲਾਉਣਾ ਪੈਣਾ ਸਾਰਿਆਂ ਨੂੰ। ਉਸ ਤਰ੍ਹਾਂ ਜਿਹੜੀ ਪਾਰਟੀ ਦੇ ਵੀ ਲੀਡਰ ਇਕੱਠੇ ਹੋ ਜਾਣਗੇ ਤੇ ਚੰਗੀ ਗੱਲ ਹੈ ਜੀ, ਉਹ 'ਚ ਕੀ ਮਾੜੀ ਗੱਲ।
ਸਰ, ਮਨਪ੍ਰੀਤ ਇਆਲੀ ਜੀ ਨੇ ਬਿਆਨ ਦਿੱਤਾ ਹੈ ਤੁਹਾਡੇ ਕੈਂਡੀਡੇਟ ਨੂੰ ਲੈ ਕੇ, ਅਵਤਾਰ ਸਿੰਘ ਧੁੰਮਾ ਜੀ, ਕਿ ਇਹ ਕੈਂਡੀਡੇਟ ਉਸ ਪ੍ਰਕਾਰ ਦੇ ਨਹੀਂ, ਨੈਗੇਟਿਵ ਬਿਆਨ ਦਿੱਤੇ ਨੇ ਉਹਨਾਂ ਨੇ ਕਿ ਇਹ ਕੈਂਡੀਡੇਟ ਬਿਲਕੁਲ ਏਕਤਾ ਨਹੀਂ ਇਹਨਾਂ ਦੇ, ਕੈਪੇਬਲ ਨਹੀਂ।
ਹਾਂ ਹਾਂ, ਕੀ ਜੀ? ਦੇਖੋ, ਮੈਂ ਨਾ ਤਾਂ ਬਿਆਨ ਸੁਣਿਆ, ਇਸ ਲਈ ਮੈਂ ਤਾਂ ਟਿੱਪਣੀ ਨਹੀਂ ਕਰ ਸਕਦਾ, ਕਿਉਂਕਿ ਤੁਸੀਂ ਵੀ ਹੁਣ ਖਬਰ ਹੀ ਲਾਉਣੀ ਆ ਕੋਈ। ਮੈਂ ਬਿਆਨ ਸੁਣ ਲਾਂਗਾ ਤੇ ਮੈਂ ਦੱਸ ਦਾਂਗਾ, ਮਗਰ ਮੈਂ ਆਸ ਜ਼ਰੂਰ ਕਰੂੰਗਾ ਕਿ ਜੇ ਵਾਕਈ ਉਹਨਾਂ ਨੂੰ ਰੀਜਨਲ ਪਾਰਟੀ 'ਚ ਵਿਸ਼ਵਾਸ ਹੈ ਤੇ ਫਿਰ ਦਬਾਅ ਹੇਠ ਨਾ ਆਉਣ ਕਿਸੇ ਦੇ, ਰੀਜਨਲ ਪਾਰਟੀ ਦੇ ਕੈਂਡੀਡੇਟ ਦੀ ਮਦਦ ਕਰਨ। ਇੱਥੇ ਤਾਂ ਰੀਜਨਲ ਆਵਾਜ਼ ਨੂੰ ਬੁਲੰਦ ਕਰਨ ਦੀ ਗੱਲ ਹੈ, ਪੰਜਾਬ ਦੀ ਆਵਾਜ਼ ਨੂੰ ਬੁਲੰਦ ਕਰਨ ਦੀ ਗੱਲ ਹੈ, ਕਿਸੇ ਦੇ ਹੋਰ ਹੱਥ 'ਚ ਨਾ ਆਉਣ, ਮੇਰੀ ਤੇ ਅਪੀਲ ਰਹੂ।
ਸਰ, ਕਟਾਰੂ ਚੱਕ ਜੀ ਨੇ ਅੱਜ ਪ੍ਰੈਸ ਕਾਨਫਰੰਸ ਕਰਕੇ ਕਿਹਾ ਕਿ ਇਹਨਾਂ ਜੋ ਅੱਜ ਵੀ ਇੱਥੇ ਵਿਰੋਧੀ ਦਲ ਨੇ, ਇਹਨਾਂ ਕੋਈ ਮੁੱਦਾ ਨਹੀਂ ਹੈ, ਬਾਰ-ਬਾਰ ਇੱਕੋ ਹੀ ਗੱਲ ਕਹਿ ਰਹੇ ਨੇ ਕਿ ਦਿੱਲੀ ਤੋਂ ਆਏ ਨੇ ਤੇ
ਯਾਰ ਬੰਦੇ ਕੋਈ ਚੰਗੇ ਬੰਦੇ ਬਾਰੇ ਵੀ ਸਵਾਲ ਪੁੱਛ ਲਿਆ।
ਹੈਂ, ਕਟਾਰੂ ਚੱਕ ਦੀ ਹਰਕਤਾਂ ਦਾ ਪਤਾ ਨਾ। ਆਪ ਜਦੋਂ ਪ੍ਰੈਸ ਕਾਨਫਰੰਸ ਤੇ ਜਾਂਦੇ ਹੋ, ਬਚ ਕੇ ਜਾਇਆ ਕਰੋ, ਐਵੇਂ ਨਾ ਚਲੇ ਜਾਇਆ ਕਰੋ ਮੂੰਹ ਚੱਕ।
ਸਰ, ਪੰਜਾਬ ਨਿਊ ਲੈਂਡ ਪੂਲਿੰਗ ਪਾਲਿਸੀ 2025 ਨੂੰ ਲੈ ਕੇ ਸੁਖਬੀਰ ਸਿੰਘ ਬਾਦਲ ਨੇ ਕਿਹਾ, ਮੈਂ ਕੋਈ ਐਕਸਪੋਜ਼ ਚੀਜ਼ਾਂ ਕਰਾਂਗਾ, ਕਿਸੇ ਘਪਲੇ ਲੈ ਕੇ ਖੁਲਾਸਾ ਕਰਾਂਗਾ। 2 ਦਿਨ ਬਾਅਦ ਇਹ ਪ੍ਰੈਸ ਕਾਨਫਰੰਸ ਹੋਣੀ ਹੈ। ਕਿਆ ਹੈ ਅਕਾਲੀ ਦਲ ਕੇ ਪਟਾਰੇ 'ਚ?
ਇਹ ਦੇਖੋ ਜੀ, ਇਹ ਸੁਖਬੀਰ ਜੀ ਦੱਸਣਗੇ, ਮਗਰ ਮੈਂ ਤੁਹਾਨੂੰ ਇੱਕ ਓਵਰਆਲ ਵਿਊ ਦੇ ਦੇਣਾ।
ਓਕੇ।
ਰੇਰਾ ਦਾ ਚੀਫ ਕੌਣ ਜੀ? ਇੱਕ ਦਿੱਲੀ ਤੋਂ ਅਰਵਿੰਦ ਕੇਜਰੀਵਾਲ ਦਾ right hand man. Pollution control board ਦਾ ਚੀਫ ਕੌਣ ਜੀ? ਦਿੱਲੀ ਤੋਂ ਇੱਕ ਬੀਬੀ ਲਿਆਈ। ਪੋਲਿਊਸ਼ਨ ਕੰਟਰੋਲ ਬੋਰਡ ਥੱਲੇ ਕੌਣ ਆਉਂਦਾ ਜੀ? ਸਾਰੀ ਇੰਡਸਟਰੀ, ਸਾਰੀ ਪਰਮਿਸ਼ਨਾਂ ਤੁਹਾਡੀਆਂ, ਫਰੋਮ ਪੈਟਰੋਲ ਪੰਪ ਲਾਉਣ ਤੋਂ, ਘਰ ਬਣਾਉਣ ਤੋਂ, ਮਤਲਬ ਕੋਈ ਕਾਲੋਨੀ ਪਾਸ ਹੋਣ ਤੋਂ, ਸਾਰਾ ਕੁਝ ਪੋਲਿਊਸ਼ਨ ਕੰਟਰੋਲ ਬੋਰਡ ਕੋਲ ਜਾਣਾ। ਕੋਈ ਕਾਲੋਨੀ ਦੀ ਲੀਗਲਾਈਜੇਸ਼ਨ ਰੇਰਾ ਕੋਲ ਜਾਣੀ ਹੈ। ਦੋ ਵੱਡੇ ਅਦਾਰਿਆਂ ਤੇ ਕੇਜਰੀਵਾਲ ਨੇ ਆਪਦੇ ਬੰਦੇ ਬਿਠਾਤੇ। ਹੁਣ ਇਹ ਜਿਹੜੀ ਲੈਂਡ ਪਾਲਿਸੀ ਹੈ, ਪੰਜਾਬ ਇੱਕ ਖੇਤੀ ਪ੍ਰਧਾਨ ਸੂਬਾ ਹੈ ਜਿੱਥੇ ਐਗਰੀਕਲਚਰ ਇਹਦੀ ਬੈਕਬੋਨ ਹੈ। ਤੁਹਾਡੀ ਜੇ ਪੰਜਾਬ ਦੀ ਰੈਕਗਨੀਸ਼ਨ ਹੈ ਨਾ, ਸਿਰਫ ਦੋ ਇੱਕ ਏਰੀਏ 'ਚ ਹੈ ਜੀ, ਫॉर ਦਾ ਕੁਰਬਾਨੀ, ਤੁਹਾਡਾ ਜਿਹੜਾ ਵੇਲਰ, ਤੁਹਾਡੀ ਕੁਰਬਾਨੀ ਜਜ਼ਬਾ ਹੈ ਉਹਦੇ ਵਾਸਤੇ, ਔਰ ਦੂਜਾ ਤੁਹਾਡਾ ਜਿਹੜੀ ਰੈਕਗਨੀਸ਼ਨ ਹੈ ਜੇ ਤੁਹਾਡਾ ਖੇਤੀਬਾੜੀ 'ਚ ਗ੍ਰੀਨ ਰੈਵੋਲਿਊਸ਼ਨ ਤੇ ਤੁਹਾਡਾ ਰੈਕਗਨੀਸ਼ਨ। ਇਹਨਾਂ ਦੋਵਾਂ ਨੂੰ ਸੱਟ ਮਾਰਨ ਦੀ ਕੋਸ਼ਿਸ਼ ਕੀਤੀ ਗਈ। ਪਹਿਲਾਂ ਤਾਂ ਤੁਹਾਨੂੰ ਮੈਂਟਲੀ ਤੁਹਾਨੂੰ ਟਾਰਗੇਟ ਕੀਤਾ ਗਿਆ ਕਿ you are not capable enough, ਤੁਹਾਨੂੰ ਦਿੱਲੀਓਂ ਬੰਦੇ ਆ ਕੇ ਚਲਾਉਣਗੇ, ਤੁਹਾਡਾ ਦਿਮਾਗ ਨਹੀਂ ਚੱਲਦਾ। ਪਹਿਲਾਂ ਤਾਂ ਇਹ ਕਰਤਾ। ਦੂਜਾ ਕੰਮ ਇਹ ਕਰਤਾ ਕਿ ਇਹ ਦੋਵੇਂ, ਚਾਹੇ ਰੇਰਾ ਚਾਹੇ ਇੰਡਸਟਰੀ, ਉਹ ਸਾਰਿਆਂ ਉਹਨਾਂ ਦੀ ਸੰਘੀ ਆਪਦੇ ਹੱਥ 'ਚ ਲੈ ਲਈ। It is money making system. 24,000 ਏਕੜ ਤੁਸੀਂ ਪਹਿਲਾਂ ਕਿੰਨੇ ਫਾਰਮਰਸ ਨੂੰ ਡਿਸਪਲੇਸ ਕਰ ਰਹੇ ਹੋ, ਕਿੰਨਾ ਦੀ ਲਾਈਵਲੀਹੁੱਡ ਨੂੰ ਡਿਸਪਲੇਸ ਕਰ ਰਹੇ ਹੋ। ਫਿਰ ਤੁਸੀਂ ਜਿਹੜਾ ਆ ਕੇ ਤੁਹਾਨੂੰ ਮੱਥਾ ਟੇਕ ਜਾਂਦਾ, ਉਹਨੂੰ ਕਹਿੰਦੇ ਚੰਗਾ ਇਹਦੀ ਜ਼ਮੀਨ ਕੱਢ ਦੇ। ਕਰਪਸ਼ਨ ਦਾ ਇੱਕ ਨਵਾਂ ਘਰ ਬਣ ਰਿਹਾ ਪੈਸੇ ਇਕੱਠੇ ਕਰਨ ਦਾ, ਜਿਵੇਂ ਇਲੀਗਲ। ਔਰ ਇਹ ਬੰਦੇ ਕੌਣ ਨੇ? ਕਾਈਂਡਲੀ ਸਮਝੋ, ਮਾਸਟਰਮਾਈਂਡ ਕੌਣ ਨੇ? ਜਿਹੜੇ ਸ਼ਰਾਬ ਕਾਂਡ 'ਚ ਦਿੱਲੀ ਅੰਦਰ ਰਹਿ ਕੇ ਆਏ, ਉਹ ਤਾਂ ਮਾਸਟਰਮਾਈਂਡ ਨੇ, ਜਿਨ੍ਹਾਂ ਨੇ ਪਹਿਲਾਂ ਪਾਲਿਸੀ ਬਣਾਈ। ਉਸ ਪਾਲਿਸੀ ਨੇ ਕੈਬਨਿਟ ਦੀ, ਪੰਜਾਬ ਗਵਰਨਮੈਂਟ ਦੀ ਕੈਬਨਿਟ ਦੀ ਸਬ ਕਮੇਟੀ ਨੇ ਤੇ ਆਫੀਸਰ ਕਮੇਟੀ ਨੇ ਕਿਹਾ ਕਿ ਆ ਜਿਹੜੀ ਪਾਲਿਸੀ ਬਣਾਈ ਹੈ, ਇਹਦੇ ਨਾਲ 500 ਕਰੋੜ ਦਾ ਚੂਨਾ ਲੱਗਿਆ ਖਜ਼ਾਨੇ ਨੂੰ। ਫਿਰ ਉਹ ਪਾਲਿਸੀ ਵਾਪਸ ਕੀਤੀ, ਦਿੱਲੀ 'ਚ ਅੰਦਰ ਹੋਏ। ਹੁਣ ਉਹ ਬੰਦੇ ਆ ਕੇ ਜਦ ਲੈਂਡ ਪਾਲਿਸੀ ਤਿਆਰ ਕਰ ਰਹੇ ਆ, ਕਾਹਦੇ ਲਈ ਕਰ ਰਹੇ ਆ? Simple one thing, to make money, to cheat the people of Punjab ਔਰ ਪੰਜਾਬ ਦੇ ਖਜ਼ਾਨੇ ਦੀ ਲੁੱਟ ਸਿੱਧੀ, ਔਰ ਕੁਛ ਨਹੀਂ ਆ। ਜਿਹੜਾ ਐਕਸਪੋਜ਼ ਹੋਊਗਾ ਆਉਣ ਵਾਲੇ ਸਮੇਂ।
ਠੀਕ ਹੈ sir, thank you sir.
Thank you.